ਨੌਜਵਾਨ ਦੇ ਪੰਜ ਗੋਲੀਆਂ ਵੱਜਣ ਦੇ ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਪੁਲਿਸ ਨੇ ਨਹੀਂ ਕੀਤਾ ਕੇਸ ਦਰਜ। ਬਿਆਨ ਮਿਲਣ ਤੋਂ ਬਾਅਦ ਹੀ ਕੀਤਾ ਜਾਵੇਗਾ ਕੇਸ ਦਰਜ - ਐੱਸਐੱਚਓ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨਾਗੋਕੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਸੰਦੀਪ ਸਿੰਘ ਵੱਲੋਂ ਨੌਜਵਾਨ ਦੇ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ। ਪਰਿਵਾਰ ਪਾਸੋਂ ਮਿਲੀ ਜਾਣਕਾਰੀ ਅਨੁਸਾਰ ਪੀੜਤ ਨੌਜਵਾਨ ਕੋਮਰਪ੍ਰੀਤ ਸਿੰਘ ਅਤੇ ਆਮ ਆਦਮੀ ਪਾਰਟੀ ਦੇ ਸਰਪੰਚ ਸੰਦੀਪ ਸਿੰਘ ਆਪਸ ਵਿੱਚ ਦੋਸਤ ਦੋਸਤ ਸਨ। ਬੀਤੇ ਦਿਨ ਉਹ ਸਾਬਕਾ ਸਰਪੰਚ ਦੇ ਘਰ ਵਿੱਚ ਇਕੱਠੇ ਬੈਠ ਕੇ ਦਾਰੂ ਪੀ ਰਹੇ ਸਨ, ਜਿੱਥੇ ਉਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ, ਜਿਸ ਤੋਂ ਤੈਸ਼ ਵਿੱਚ ਆਏ ਸਰਪੰਚ ਵੱਲੋਂ ਕਥਿਤ ਤੌਰ ਤੇ ਕੋਮਰਪ੍ਰੀਤ ਸਿੰਘ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਕਰਕੇ ਨੌਜਵਾਨ ਕੋਮਰਪ੍ਰੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਅਤੇ ਇਸ ਵਕਤ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਦੂਸਰੇ ਪਾਸੇ ਥਾਣਾ ਵੈਰੋਵਾਲ ਦੇ ਐਸਐਚਓ ਨਰੇਸ਼ ਕੁਮਾਰ ਦਾ ਕਹਿਣਾ ਹੈ ਕਿ ਦੋਨਾਂ ਧਿਰਾਂ ਵੱਲੋਂ ਇੱਕ ਦੂਸਰੇ ਉੱਪਰ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਕੋਮਰਪ੍ਰੀਤ ਸਿੰਘ ਦੇ ਤਿੰਨ ਅਤੇ ਸਰਪੰਚ ਸੰਦੀਪ ਸਿੰਘ ਦੇ ਇੱਕ ਗੋਲੀ ਲੱਗੀ ਹੈ। ਜਦਕਿ ਸੂਤਰਾਂ ਦੀ ਮੰਨੀਏ ਤਾਂ ਘਟਨਾ ਸਮੇਂ ਸਰਪੰਚ ਦੇ ਇੱਕ ਵੀ ਗੋਲੀ ਨਹੀਂ ਲੱਗੀ ਸੀ, ਜਦਕਿ ਪੁਲਿਸ ਇਸ ਘਟਨਾ ਦੇ ਕਈ ਘੰਟੇ ਬਾਅਦ ਮੌਕਾ ਦੇਖਣ ਗਈ। ਸੂਤਰਾਂ ਅਨੁਸਾਰ ਇਸ ਮਾਮਲੇ ਵਿੱਚ ਪੁਲਿਸ ਦੀ ਭੂਮਿਕਾ ਵੀ ਸ਼ੱਕੀ ਨਜ਼ਰ ਆ ਰਹੀ। ਆਓ ਗੱਲਬਾਤ ਕਰਦੇ ਹਾਂ ਕੋਮਲਪ੍ਰੀਤ ਦੇ ਪਰਿਵਾਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਅਤੇ ਐਸਐਚਓ ਨਰੇਸ਼ ਕੁਮਾਰ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਦੀ ਰਿਪੋਰਟ।
ਚਲੋ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਤੇ ਇਹ ਕੀ ਘਟਨਾ ਵਾਪਰੀ ਪਿੰਡ ਨਾਗੋਕੇ ਦੇ ਵਿੱਚ, ਜਿਹੜਾ ਗੋਲੀ ਚੱਲਣ ਦੀ
ਇਹ ਜੀ ਮੇਰਾ ਰਿਸ਼ਤੇਦਾਰ ਹੀ ਆ ਕੋਮਰਦੀਪ, ਤੇ ਇਹ ਰਾਤੀ ਕੋਈ ਗਿਆਰਾਂ ਕੁ ਵਜੇ ਦਾ ਤਕਰੀਬਨ ਟਾਈਮ ਸੀ ਤੇ ਇਹਨੂੰ ਫੋਨ ਗਿਆ ਵਾ, ਸੰਦੀਪ ਸਿੰਘ ਸਰਪੰਚ ਨੇ ਕਰਵਾਇਆ, ਮੌਜੂਦਾ ਸਰਪੰਚ ਆਮ ਆਦਮੀ ਦਾ। ਇਹਨੂੰ ਘਰੋਂ ਬੁਲਾਇਆ ਤੇ ਇਹ ਅਮਰਜੀਤ ਸਿੰਘ ਸਾਬਕਾ ਸਰਪੰਚ ਆ ਕੋਈ, ਉਹਨਾਂ ਦੇ ਘਰ ਕੋਈ ਪੈਗ ਸ਼ੈਗ ਲਾਉਣ ਡਏ ਸੀ ਜਾਂ ਕੀ ਕਰਨ ਡਏ ਸੀ ਹੋਰ ਬੰਦੇ। ਇਹ ਉੱਥੇ ਗਿਆ ਵਾ ਤੇ ਇਹਨੂੰ ਪਤਾ ਨਹੀਂ, ਉਹਨਾਂ ਜਾਂਦਿਆਂ ਸਾਰ ਹੀ ਜਦੋਂ ਇਹ ਗਿਆ ਤੇ ਇਹਨੂੰ ਉਹਨੇ ਆਪਣੇ ਲ- ਲਾਇਸੈਂਸੀ ਜਿਹੜਾ ਪਿਸਟਲ ਆ, ਉਹਦੇ ਨਾਲ ਪੰਜ ਤੋਂ ਛੇ ਫਾਇਰ ਮਾਰੇ ਇਹਦੇ, ਤੇ ਹੁਣ ਉਹ ਅੰਦਰ ਜੇਰੇ ਇਲਾਜ ਆ।
ਕੀ ਰੰਜਿਸ਼ ਕਾਹਦੀ ਹੈ ਜੀ?
ਕੋਈ ਰੰਜਿਸ਼ ਤੇ ਹੁਣ ਕੋਈ ਕਹਿ ਨਹੀਂ ਸਕਦੇ ਕੋਈ ਇਹਨਾਂ ਦੀ, ਕਿਉਂਕਿ ਇਹ ਪਹਿਲਾਂ ਆਪ ਹੀ ਇਹਨਾਂ ਨੇ ਨਾਲ ਹੀ ਇਕੱਠੇ ਹੀ ਰਹਿੰਦੇ ਸੀ, ਆਪ ਹੀ ਬਣਾਇਆ ਸੀ ਸਰਪੰਚ ਵੀ ਇਹਨਾਂ ਨੇ। ਕੋਈ ਇਹਨਾਂ ਦੀ ਜਾਤੀ ਰੰਜਿਸ਼ ਤੇ ਕੋਈ ਨਹੀਂ ਸੀ ਕੁਛ ਵੀ ਆਪਸੀ।
ਤੇ ਫਿਰ ਕਦੋਂ ਪਤਾ ਕਦੋਂ ਲੱਗਦਾ ਪਰਿਵਾਰ ਨੂੰ ਇਹਨਾਂ ਦਾ?
ਜਦੋਂ ਗੋਲੀ ਲੱਗੀ ਆ ਤੇ ਇੱਥੋਂ ਅ, ਰੌਲਾ ਪਿਆ, ਇਹ ਇਹਨੂੰ ਵੇਖ ਕੇ ਤੇ ਇਹਦੇ ਪਿੱਛੋਂ ਇਹਨਾਂ ਦੇ ਬ੍ਰਦਰ ਆ, ਚਾਚਾ ਜੀ ਦੇ ਬੇਟੇ, ਇਹ ਭੱਜ ਕੇ ਗਏ ਤੇ ਇਹਨਾਂ ਜਦੋਂ ਤੇ ਉਹ ਮੁੜ ਕੇ ਉੱਥੋਂ ਛੱਡ ਕੇ ਉਹਨੂੰ ਭੱਜ ਗਏ ਆ। ਫਿਰ ਇਹਨਾਂ ਯਾਰਾਂ ਦੋਸਤਾਂ ਨੇ ਗੱਡੀ ਦਾ ਇੰਤਜ਼ਾਮ ਕਰਕੇ ਤੇ ਫਿਰ ਇਹਨੂੰ ਸਕੋਡ ਹਸਪੀਟਲ ਰਾਤ ਲੈ ਆਂਦਾ।
ਕਿੰਨੀਆਂ ਗੋਲੀਆਂ ਜਿਹੜੀਆਂ
ਡਾਕਟਰਾਂ ਦੇ ਮੁਤਾਬਕ ਛੇ ਗੋਲੀਆਂ ਤਕਰੀਬਨ।
ਔਰ ਇਹ- ਇਹ ਹੁਣ ਕੰਡੀਸ਼ਨ ਕਿਵੇਂ ਹੈ?
ਕੰਡੀਸ਼ਨ ਸੀਰੀਅਸ ਆ, ਬਹੁਤ ਕਾਫੀ ਸੀਰੀਅਸ ਆ, ਅੱਜ ਆਪਰੇਸ਼ਨ ਚੱਲਣ ਡਿਆ।
ਤੇ ਦੂਸਰੇ ਪਾਸੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਸਰਪੰਚ ਦੇ ਵੀ ਕੋਈ ਗੋਲੀ ਲੱਗੀ ਹੈ।
ਸਰਪੰਚ ਵੇਖੋ ਜੀ, ਸਰਕਾਰ ਹੁੰਦੀ ਆ, ਤੁਹਾਨੂੰ ਪਤਾ ਮੌਜੂਦਾ ਸਰਕਾਰ, ਮੌਜੂਦਾ ਉਹਨਾਂ ਦਾ ਸਰਪੰਚ, ਸਰਪੰਚ ਨੂੰ ਬਚਾਉਣ ਲਈ ਉਹਨਾਂ ਲਈ ਛੋਟੀ ਜੀ ਗੱਲ ਆ ਵੀ ਕੋਈ ਵੀ ਜ਼ਖਮ ਕਰਕੇ ਸਾਨੂੰ ਪਤਾ ਲੱਗਾ ਵਾ ਵੀ ਉਹ ਇਹ ਜਿਹੜਾ ਹਸਪੀਟਲ ਆ ਮੀਆਂ ਵਿੰਡ, ਮੀਆਂ ਵਿੰਡ ਦਾ ਅੱਗੇ ਰਿਕਾਰਡ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਮੈਂ ਵੀ ਸੋਸ਼ਲ ਵਰਕ ਕਰਦਾ, ਪੱਤਰਕਾਰ ਵੀ, ਸਾਬਕਾ ਪੱਤਰਕਾਰ ਵੀ ਆ, ਮੈਂ ਵੀ ਪੱਤਰਕਾਰੀ ਵੀ ਕਰਦਾ। ਉਹਦੇ ਵਿੱਚ ਉਹਨਾਂ ਨੇ ਕੋਈ ਇੱਥੇ ਜ਼ਖਮ ਮੋਢੇ ਤੇ ਬਣਾ ਕੇ ਉਹਦੀ ਇੱਕ ਜਾਂ ਪੈਸਿਆਂ ਨਾਲ ਕਹਿ ਲਓ ਜਾਂ ਆਪਦੀ ਪਹੁੰਚ ਨਾਲ ਕਹਿ ਲਓ, ਇੱਕ ਬਣਾ ਰਹੇ। ਪਹਿਲਾਂ ਤਾਂ ਸਵੇਰ ਦਾ ਇਹਨਾਂ ਨੂੰ ਪਰਿਵਾਰ ਨੂੰ ਰਾਜੀਨਾਮੇ ਦਾ ਆ ਰਿਹਾ ਸੀ ਵੀ ਰਾਜੀਨਾਮਾ ਹੋ ਰਿਹਾ। ਇੱਥੇ ਐਸਐਚਓ ਨਰੇਸ਼ ਕੁਮਾਰ ਵੀ ਆਇਆ ਹੈ, ਉਹ ਵੀ ਆਪਣੀਆਂ ਕਹਾਣੀਆਂ ਕਹੂਣੀਆਂ ਇੱਧਰ ਉੱਧਰ ਦੀਆਂ ਪਾ ਕੇ ਤੇ ਚਲੋ, ਕਿਉਂਕਿ ਬਿਆਨ ਤੇ ਅਜੇ ਹੋ ਨਹੀਂ ਸਕਦੇ, ਸੀਰੀਅਸ ਆ ਬੰਦਾ। ਤੇ ਅਜੇ ਰਾਜੀਨਾਮੇ ਦੀ ਬਹੁਤ ਜ਼ਿਆਦਾ ਤੇਜ਼ੀ ਹੋ ਰਹੀ ਵੀ ਬਹੁਤ ਇਹਨਾਂ ਤੇ ਪ੍ਰੈਸ਼ਰ ਆ ਰਿਹਾ ਵੀ ਇਸ ਤਰ੍ਹਾਂ ਹੋ ਜਾਣਾ, ਇਹਨੂੰ ਗੈਂਗਸਟਰ ਬਣਾ ਦੇਣਾ, ਇਹਨੂੰ ਅਸੀਂ ਇਦਾਂ ਕਰ ਦੇਣਾ, ਇਹ ਤੇ ਹੋਰ ਕੋਈ ਕੇਸ ਪਾ ਦਾਂਗੇ ਅਸੀਂ, ਸਾਡੀ ਸਰਕਾਰ ਆ ਤੇ ਨਹੀਂ ਤੇ ਰਾਜੀਨਾਮਾ ਕਰ ਲਓ। ਉਹ ਇੱਕ ਬਹਾਨਾ ਬਣਾ ਕੇ ਉੱਥੇ ਜਿਹੜਾ ਵਾ, ਕਿਉਂਕਿ ਇਸ ਚੀਜ਼ ਦੀ ਪਿੰਡ ਵਾਲੇ ਵੀ ਗਵਾਹੀ ਦੇਣਗੇ ਕਿ ਸਰਪੰਚ ਬਿਲਕੁਲ ਰਾਤ ਬਿਲਕੁਲ ਸਹੀ ਸੀ, ਉੱਥੋਂ ਭੱਜਾ ਜਦੋਂ ਗੋਲੀਆਂ ਮਾਰਨ ਤੋਂ ਬਾਅਦ ਭੱਜਾ ਵਾ, ਉਹਦੇ ਤੋਂ ਬਾਅਦ ਜਾ ਕੇ ਦਾਖਲ ਹੋ ਜਾਂਦਾ ਵਾ, ਬੈਕ ਡੇਟ 'ਚ ਪਾ ਲੈਂਦਾ ਉਹ, ਤੇ ਐਸਐਮਓ ਸਾਹਿਬ ਜਵਾਬ ਦੇਣਗੇ। ਅਸੀਂ ਸਿਵਲ ਸਰਜਨ ਨੂੰ ਵੀ ਪਹੁੰਚ ਕੀਤੀ ਸੀ ਕਿਸੇ ਦੇ ਰਾਹੀਂ, ਉਹਨਾਂ ਨੂੰ ਨੌਲੇਜ ਦੱਸਤਾ ਵੀ ਇਹ ਤੁਹਾਡਾ ਗਲਤ ਕੰਮ ਜਿਹੜਾ ਵਾ ਇਹ ਕਰ ਰਹੇ ਆ।
ਇਹ ਕਿਹਦੇ ਵੱਲੋਂ ਅਹ, ਧਮਕੀ ਦਿੱਤੀ ਗਈ ਹੈ ਕਿ ਅਸੀਂ ਇਸ ਤੇ ਕੇਸ ਪਵਾ ਦਾਂਗੇ ਅਹ, ਜੇ ਰਾਜੀਨਾਮਾ ਨਾ ਕੀਤਾ?
ਜਿੰਨੇ ਵੀ ਆ ਰਹੇ ਆ ਲੋਕ ਆਪਣੇ, ਹੁਣ ਇਧਰੋਂ ਵੀ ਉਧਰੋਂ ਗੱਲਾਂ ਦੇ ਸਾਰੀਆਂ ਆ ਹੀ ਜਾਂਦੀਆਂ ਵੀ ਜਿੰਨੇ ਵੀ ਬੰਦੇ ਆਉਂਦੇ ਆ, ਆਉਂਦੇ ਤੇ ਰਾਜੀਨਾਮੇ ਤੇ ਟਿਊਨ ਉਹਨਾਂ ਦੀ ਇਸ ਹਿਸਾਬ ਨਾਲ ਵਾ ਵੀ ਜੇ ਨਾ ਦਿੱਤਾ ਤੇ ਇਹ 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 ਗੈਂਗ ਗੈਂਗਵਾਰ ਬਣ ਜੂਗੀ। ਅ, ਇਹ ਕਿਹਾ ਗਿਆ ਵੀ ਇਹ ਗੋਲੀ ਪਹਿਲਾਂ ਕੰਮ- ਇਹ ਜਿਹੜੀ ਬਣਾ ਦਿੱਤੀ ਗਈ ਆ, ਹੁਣ ਸਾਨੂੰ ਜਿੱਥੋਂ ਤੱਕ ਪਤਾ ਲੱਗਾ ਆਣ ਕੇ ਦੱਸਿਆ ਵੀ ਕੋਮਲ ਅ, ਕੋਮਰ ਨੇ ਪਹਿਲਾਂ ਗੋਲੀ ਮਾਰੀ ਆ ਮੋਢੇ ਦੇ ਵਿੱਚ।
ਇਹਦੇ ਕੋਲ ਕੋਈ ਲਾਇਸੈਂਸੀ ਹਥਿਆਰ ਹੈਗਾ ਕੋਮਲ?
ਇਹਦੇ ਕੋਲ ਤਾਂ ਗੱਡਾ ਕੋਈ ਡੰਡਾ ਵੀ ਨਹੀਂ ਹੈਗਾ ਹੱਥ 'ਚ, ਜੇ ਉਹਦੇ ਕੈਮਰੇ ਬੈਂਕ ਆ ਲਾਗੇ, ਸਾਰਾ ਕੁਝ ਪਤਾ ਲੱਗ ਹੀ ਜਾਣਾ, ਸਾਰਾ ਕੁਝ ਹੈਗਾ ਹੀ ਆ, ਫੁਟੇਜ ਹੈਗੀਆਂ, ਸਭ ਕੁਝ ਹੈਗਾ। ਇਹ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਹੀ ਜਾਣਾ। ਇਹ ਬਾਕੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਤਰਨਤਾਰਨ ਚ ਅੱਗੇ ਕੋਟ ਪਿੰਡ ਕੀ ਹੋਇਆ ਸੀ, ਇੱਕ ਪੁਲਿਸ ਵਾਲਾ ਮੁਲਾਜ਼ਮ ਹੀ ਮਰ ਗਿਆ ਸੀ ਤੇ ਇੱਕ ਬੰਨੇ ਸਾਰੀ ਪੁਲਿਸ ਹੀ ਤੇ ਜਾਂ ਕੁਛ ਹੀ। ਇਹ ਕੀ ਕੁਛ ਕਰਦੇ ਆ, ਇਹ ਆਪਾਂ ਨੂੰ ਜ਼ਿਆਦਾ ਆਪਾਂ ਨੂੰ ਦੱਸਣ ਦੀ ਲੋੜ ਨਹੀਂ।
ਹੁਣ ਇਹ ਜਿਹੜਾ ਆ ਕਾਰਵਾਈ ਪੁਲਿਸ ਵੱਲੋਂ ਕੀ ਅਮਲ ਚ ਲਿਆਂਦੀ ਗਈ ਹੈ?
ਕਾਰਵਾਈ ਪੁਲਿਸ ਵੱਲੋਂ ਕੁਛ ਨਹੀਂ ਲਿਆਂਦੀ ਗਈ। ਅੱਜ ਐਸਐਸਪੀ ਸਾਹਿਬ ਨਾਲ ਵੀ ਸੰਪਰਕ ਕੀਤਾ ਗਿਆ, ਉਹਨਾਂ ਦੀ ਬਦਲੀ ਹੋਈ ਆ, ਉਧਰੋਂ ਦਫ਼ਤਰ ਤੋਂ ਫੋਨ ਆਇਆ ਸੀ ਤੇ ਮੈਡਮ ਪਤਾ ਲੱਗਾ ਵੀ ਨਵੇਂ ਆ ਗਏ ਆ। ਤੇ ਬਾਕੀ ਕੋਈ ਗੱਲ ਨਹੀਂ, ਅਸੀਂ ਕਾਨੂੰਨ ਤੇ ਹੈਗਾ ਵਾ ਪੂਰਾ, ਨਹੀਂ ਤੇ ਫਿਰ ਅਸੀਂ ਆਪਣਾ ਉਸ ਹਿਸਾਬ ਨਾਲ ਆਪਣਾ ਅੱਗੇ ਵਾਲਾ ਅਦਾਲਤੀ ਲਵਾਂਗੇ।
ਸਿੰਘ ਜੀ।
ਤੇ ਕੋਮਰਪ੍ਰੀਤ ਦੇ ਤੁਸੀਂ ਕੀ ਲੱਗਦੇ?
ਮੈਂ ਉਹਦਾ ਜੀਜਾ ਜੀ ਜੀ।
ਤੇ ਇਹ ਜਿਹੜੀ ਘਟਨਾ ਆ ਕੀ ਵਾਪਰੀ ਹੈ?
ਤੇ ਵੀਰ ਜੀ, ਉਹਨਾਂ ਰਾਤ ਸੱਦ ਕੇ ਆਪਣੇ ਘਰੇ ਤੇ ਗੋਲੀਆਂ ਮਾਰੀਆਂ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਛੇ ਲੱਗੀਆਂ ਜੀ, ਅੱਠ ਫਾਇਰ ਹੋਏ ਆ ਤੇ ਛੇ ਲੱਗੀਆਂ।
ਤੇ ਇਹਦੇ ਵੱਲੋਂ ਵੀ ਕੋਮਰਪ੍ਰੀਤ ਵੱਲੋਂ
ਨਾ ਜੀ ਨਾ, ਇਹਨਾਂ ਤੋਂ ਕੁਝ ਵੀ ਨਹੀਂ ਜੀ, ਖਾਲੀ ਹੱਥ ਹੀ ਜੀ।
ਉਹਨਾਂ ਕੋਲ ਹੈਗਾ ਅਹ ਕੋਈ
ਨਾ ਜੀ ਨਾ, ਨਾ ਜੀ, ਕੁਝ ਨਹੀਂ ਹੈਗਾ ਜੀ।
ਤੇ ਅਹ, ਫਿਰ ਅਹ, ਜਿਹੜੀ ਪੁਲਿਸ ਵੱਲੋਂ ਕੀ ਕਾਰਵਾਈ?
ਅਜੇ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਜੀ।
ਪੁਲਿਸ ਆਈ ਸੀ ਬਸ?
ਆਈ ਸੀ ਤੇ ਉਹ ਆਂਦੇ ਇੱਕ ਮੁੰਡਾ ਉੱਠਦਾ ਫਿਰ ਬਿਆਨ ਲੈਨੇ ਆ। ਹਾਂਜੀ।
ਔਰ ਤੁਹਾਡੇ ਵੱਲੋਂ ਮੰਗ ਕੀ ਹੈ?
ਤੇ ਰਾਜੀਨਾਮੇ ਵੱਲੋਂ ਸਾਡੇ ਤੇ ਦਬਾਅ ਪਾਇਆ ਜਾਂਦਾ। ਅਸੀਂ ਆਨੇ ਕਿ ਸਾਡੇ ਨਾਲ ਇਨਸਾਫ ਕੀਤਾ ਜੀ ਕੀਤਾ ਜਾਵੇ ਜੀ। ਸਾਡਾ ਤੇ ਮੁੰਡਾ ਮਾਰ ਕੇ ਸੁੱਟ ਗਏ ਇੱਕ ਹਿਸਾਬ ਨਾਲ ਜੀ ਉਹ।
ਹੁਣ ਕਿਹੋ ਜਿਹੀ ਕੰਡੀਸ਼ਨ ਹੈ ਮੁੰਡੇ ਦੀ?
ਅਜੇ ਕ੍ਰਿਟੀਕਲ ਹੀ ਆ ਜੀ, ਤੇ ਡੈਡੀ ਦੀ ਵੀ ਅੱਗੇ ਤੇ ਡੈਥ ਹੋ ਗਈ ਆ ਤੇ ਹੁਣ ਮੁੰਡੇ ਦੀ ਵੀ ਕ੍ਰਿਟੀਕਲ ਹੀ ਆ ਕੰਡੀਸ਼ਨ ਅਜੇ ਜੀ।
ਮਾਤਾ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ?
ਨਾਗਰ ਕੀ।
ਪਿੰਡ ਨਾਗੋ। ਨਾਮ ਕੀ ਹੈ ਜੀ?
ਜਸਵੀਰ ਕੌਰ।
ਰਾਤ ਦਾ ਤੁਹਾਡੇ ਮੁੰਡੇ ਦੇ ਪੰਜ ਗੋਲੀਆਂ ਵੱਜੀਆਂ ਹੋਈਆਂ ਨੇ, ਤਾਂ ਕਿਹਦੇ ਵੱਲੋਂ ਮਾਰੀਆਂ ਗਈਆਂ ਤੇ ਕੀ ਮਾਮਲਾ ਸਾਰਾ ਕੀ ਹੈ?
ਸਾਨੂੰ ਨਹੀਂ ਵੀਰ ਪਤਾ, ਉੱਥੇ ਹੀ ਜੋ ਕੁਛ ਸਰਪੰਚ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ। ਸਾਨੂੰ ਤੇ ਫੋਨ ਵੀ ਨਹੀਂ ਕੀਤਾ ਪੁੱਤ, ਲੋਕਾਂ ਹੀ ਚੋਕੇ ਲੈ ਗਏ।
ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ ਮੇਰੇ ਪੁੱਤ।
ਨਹੀਂ, ਇੱਥੋਂ ਤੁਹਾਨੂੰ ਤੁਹਾਡੇ ਬੇਟੇ ਨੂੰ ਕਿਹਦੇ ਵੱਲੋਂ ਫੋਨ ਆਇਆ ਰਾਤ ਵੀ ਤੁਹਾਨੂੰ ਬੁਲਾ ਰਿਹਾ?
ਰਾਜੂ ਵੱਲੋਂ।
ਰਾਜੂ
ਹਾਂਜੀ, ਬੱਲੀ ਦਾ ਰਾਜੂ।
ਬੱਲੀ ਦਾ ਰਾਜੂ।
ਹਾਂਜੀ।
ਇਹਦੇ ਵਿੱਚ ਸਰਪੰਚ ਦਾ ਕੀ ਰੋਲ ਹੈ?
ਸਾਨੂੰ ਨਹੀਂ ਪਤਾ।
ਸਾਨੂੰ ਨਹੀਂ ਪਤਾ, ਘਰ ਵਿੱਚ ਸਰਪੰਚ ਦਾ।
ਸਾਨੂੰ ਤੇ ਇਹਦੇ ਬੇਟੇ ਨੂੰ ਫੋਨ ਆਇਆ, ਕੰਵਰ ਨੂੰ ਗੋਲੀਆਂ ਮਾਰਤੀਆਂ ਸਰਪੰਚ ਸੰਦੀਪ ਨੇ।
ਹੁਣ ਕਹਿੰਦਾ ਸੀ ਤੇ
ਸੰਦੀਪ, ਅੱਛਾ, ਐਦਾਂ ਤੁਹਾਨੂੰ ਕਾਲ ਆਈ ਹੈ?
ਕੌਲ ਆਈ ਹੈ, ਇਹਦਾ ਬੇਟਾ ਪਿੱਟਿਆ ਕੇ, ਮੇਰਾ ਵੱਡਾ ਬੇਟਾ ਸੁੱਤਾ ਵਾ, ਉਹਨੂੰ ਸਾਨੂੰ ਕੋਈ ਪਤਾ ਨਹੀਂ। ਇੰਨਾ ਆਖਿਆ ਤੇਰਾ ਯਾਰ ਡਿੱਗਿਆ ਤੇ ਉਹਨੂੰ ਘਰ ਛੱਡਿਆ ਬਸ।
ਹੂੰ ਰਾਜੂ ਨੇ ਫੋਨ ਕੀਤਾ।
ਰਾਜੂ ਫੋਨ ਕੀਤਾ ਆਪ। ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਸਿੰਘ ਫੌਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਨਾਗੋਗੇ।
ਰਾਤ ਦੀ ਗਿਆਰਾਂ ਵਜੇ ਦੇ ਬਾਰਾਂ ਵਜੇ ਦੇ ਕਰੀਬ ਤੁਹਾਡੇ ਬ- ਅਹ ਤੁਹਾਡੇ ਬੱਚੇ ਨੂੰ ਗੋਲੀਆਂ ਲੱਗੀਆਂ ਨੇ, ਕਿਹਦੇ ਵੱਲੋਂ ਲਾਈਆਂ ਗਈਆਂ, ਕੀ ਮਾਮਲਾ ਕੀ ਹੈ?
ਇਹ- ਇਹ ਕਹਿੰਦੇ ਸੀ, ਉਹ ਕਹਿੰਦਾ ਸੀ ਵੀ ਸੰਦੀਪ ਨੇ ਗੋਲੀਆਂ ਮਾਰੀਆਂ ਸਰਪੰਚ ਨੇ।
ਹੂੰ
ਤੇ ਅਹ, ਉਹਨੇ ਫੋਨ ਕੀਤਾ ਮੁੰਡੇ ਨੇ, ਅਹ, ਕੋਮਰ ਨੇ ਜਿਹਦੇ ਗੋਲੀਆਂ ਵੱਜੀਆਂ, ਉਹਨੇ ਫੋਨ ਕੀਤਾ ਵਾ ਇਹ ਸੰਦੀਪ ਨੇ ਗੋਲੀਆਂ ਮਾਰੀਆਂ ਵਾ ਮੇਰੇ, ਭੱਜ ਗਿਆ ਉਹ।
ਹੂੰ ਸੰਦੀਪ ਕੌਣ ਹੈ?
ਸੰਦੀਪ ਸਰਪੰਚ।
ਅੱਛਾ।
ਤੇ ਜੋਬਨ ਨੂੰ ਫੋਨ ਕੀਤਾ ਵਾ, ਜੋਬਨ ਅਹ, ਅਹ, ਆਪਣਾ ਬਲਜਿੰਦਰ ਸਿੰਘ ਦਾ ਮੁੰਡਾ,
ਜਿਹੜਾ ਨਵਾਂ ਬਣਿਆ।
ਹੂੰ ਹੂੰ
ਉਹਨੂੰ ਫੋਨ ਕੀਤਾ ਵਾ ਤੇ ਸਰਪੰਚ ਨੇ ਫੋ- ਗੋਲੀਆਂ ਮਾਰਤੀਆਂ ਵਾ।
ਚਾਚੇ ਦੇ ਪੁੱਤ।
ਅੱਛਾ, ਉਹਨੂੰ ਮੁੰਡੇ ਨੂੰ ਫੋਨ ਆਇਆ ਵਾ
ਆਹੋ, ਜਿਹਦੇ ਗੋਲੀਆਂ ਵੱਜੀਆਂ ਉਹਨੇ ਫੋਨ ਕੀਤਾ ਵਾ।
ਅੱਛਾ, ਜਿਹਦੇ ਵੱਜੀਆਂ ਉਹਨੇ ਬੈਕ
ਉਹਨੇ ਬੈਕ ਫੋਨ ਕੀਤਾ ਵਾ ਵੀ ਮੇਰੇ ਗੋਲੀਆਂ ਮਾਰਤੀਆਂ ਸੰਦੀਪ ਨੇ ਮਾਰਤੀਆਂ, ਰੋਬਨਾ ਛੇਤੀ ਆ ਜਾ।
ਛੇਤੀ ਆ ਜਾ ਮੇਰੇ ਕੋ।
ਤੇ ਉਹ ਇਹ ਗਿਆ ਵਾ ਤੇ ਉੱਥੇ ਹਾਰ ਡਿੱਗਾ ਵਾ, ਸਾਨੂੰ ਉਹ ਇੱਥੇ ਘਰੇ ਤੇ ਸਾਨੂੰ ਖਬਰ ਨਹੀਂ ਗਈ ਹੈਗੀ।
ਹੂੰ ਤੁਹਾਨੂੰ ਫਿਰ ਕਿਵੇਂ ਪਤਾ ਲੱਗਦਾ ਵਾ?
ਉਹਨੇ ਫੋਨ ਦਾ ਦੱਸਿਆ ਵਾ। ਸਾਨੂੰ ਪਤਾ ਇਸ ਕਰਕੇ ਲੱਗਾ ਵੀ ਜੋਬਨ ਨੇ ਫੋ- ਇੱਥੇ ਆਣ ਕੇ ਦੱਸਿਆ ਘਰੇ ਕਿ ਉਹਦੇ ਗੋਲੀਆਂ ਮਾਰੀਆਂ, ਤਾਂ ਸਾਨੂੰ ਪਤਾ ਲੱਗਾ ਸੁੱਤਿਆਂ ਨੂੰ।
ਹੂੰ ਹੁਣ ਕੀ ਕਾਨੂੰਨ ਕੀ ਇਨਸਾਫ ਦੀ ਮੰਗ ਕਰਦੇ ਜੀ?
ਆਂਦਾ ਵੀ ਕਿਆ ਉੱਠ।
ਇਨਸਾਫ ਜੋ ਗਵਰਨਮੈਂਟ ਮੰਗ ਕਰਦੀ ਆ ਅ, ਕਰਦੀ ਇਹਦਾ ਕਰੋ।
ਹੂੰ
ਜਿਸ ਤਰ੍ਹਾਂ ਚਾਹੀਦਾ ਸਰਪੰਚ ਸਾਹਿਬ ਨੂੰ, ਸ- ਸਰਪੰਚ ਆ ਪਿੰਡ ਦਾ, ਉਹਨੂੰ ਹੱਕ ਰਸੀ ਕਰਨੀ ਚਾਹੀਦੀ ਹੈ, ਨਾ ਕਿ ਗੋਲੀਆਂ ਮਾਰਨੀਆਂ ਚਾਹੀਦੀਆਂ।
ਹੂੰ। ਹੂੰ
ਜੇ ਕੋਈ ਕਹਿੰਦਾ ਮੇਰੇ ਘਰੇ ਪਾਣੀ ਆਇਆ, ਆਣ ਕੇ ਵੇਖੋ, ਉਹਦਾ ਅ,
ਹੂੰ
ਉਹ ਨਹੀਂ ਵੇਖਣਾ ਆਇਆ।
ਗਾੜੀ ਰਿਕਾਊਂਟ ਕਰੋ।
ਬਿਲਕੁਲ।
ਤੇ ਇਹ ਨਹੀਂ ਕਿ ਉੱਠ ਕੇ ਤੇ ਅ, ਨਜਾਇਜ਼ ਗੋਲੀਆਂ ਮਾਰ ਦੋ।
ਬਿਲਕੁਲ।
ਇਹ ਗੱਲ ਅਸੀਂ ਅ, ਅ, ਸਿੱਧੀ ਕਹਿੰਦੇ ਹਾਂ।
ਅੱਛਾ, ਮਾਮਲਾ ਕੀ ਲੱਗਦਾ ਤੁਹਾਨੂੰ? ਕੋਈ ਪੁਰਾਣੀ ਰੰਜਿਸ਼ ਸੀ ਤਾਂ ਗੋਲੀਆਂ ਮਾਰ?
ਕੋਈ ਸਾਡਾ ਨਾ।
ਪੁਰਾਣੀ ਕੋਈ ਰੰਜਿਸ਼ ਨਹੀਂ ਉਹਨਾਂ ਦੀ।
ਹਾਂ।
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਉਹਨਾਂ ਦੀ। ਇਹ- ਇਹ- ਇਸੇ ਤਰ੍ਹਾਂ ਆਰਾਮ ਨਾਲ ਚੱਲਦਾ ਕੰਮ। ਵੋਟਾਂ ਪਾ ਕੇ ਵੀ ਇਹਨਾਂ ਜਿਤਾਇਆ ਉਹਨੂੰ।
ਹੂੰ।
ਤੇ ਉਹਨੇ ਉੱਠ ਕੇ ਤੇ ਉਹਨਾਂ ਆਖਿਆ, ਤੂੰ ਕੀ ਸਾਡਾ ਸਵਾਰਿਆ, ਸਾਡੇ ਘਰੀ ਪਾਣੀ ਆਉਂਦਾ।
ਅੱਛਾ।
ਤੇ ਇਸ ਗੱਲ ਤੋਂ ਵੀ ਪਤਾ ਨਹੀਂ ਤੂੰ ਤੂੰ ਮੈਂ ਮੈਂ ਕੀ ਹੋਈ, ਕੀ ਨਹੀਂ ਇਹਨਾਂ ਦੀ ਹੋਈ ਤੇ ਇਹਨਾਂ
ਨਹੀਂ, ਇਹ ਨੀ ਗੱਲ।
ਚਾਚਾ, ਇਹ ਗੱਲ ਨਹੀਂ ਹੋਈ।
ਹੂੰ।
ਤੇ ਉਹ ਇਹਦੇ ਅਹ, ਕੱਢ ਕੇ ਪਿਸਤੌਲ ਤੇ ਗੋਲੀਆਂ ਮਾਰਤੀਆਂ। ਇਹ ਕੀ ਗੱਲ ਹੋਈ ਆ, ਕੀ ਨਹੀਂ, ਉੱਥੇ ਬਾਅਦ ਚ ਪਤਾ ਲੱਗੂ ਬੰਦਿਆਂ ਨੂੰ।
ਰਾਜੂ ਸੱਦਿਆ ਘਰੋਂ ਸਾਡੇ।
ਅੱਛਾ, ਕੋਈ ਰਾਜੂ ਮੁੰਡਾ ਕੋਈ, ਉਹਦਾ ਉਹਦਾ ਕੀ ਰੋਲ ਹੈ ਵਿੱਚ?
ਰਾਜੂ ਇਹਨਾਂ ਦਾ ਯਾਰ ਦੋਸਤ ਆ, ਇਹਨਾਂ ਦੀ ਇੱਕ ਪਾਰਟੀ ਆ ਬਹਿਣ ਉੱਠ।
ਹੂੰ।
ਬੱਲੀ ਦਾ ਮੁੰਡਾ ਵਾ।
ਅੱਛਾ।
ਨਾਗੋਕੇ ਅਹ, ਅਹ, ਘਰਾਟਾਂ ਵਾਲੇ ਬੰਨੇ ਆ, ਮੋੜ ਤੋਂ ਘਰਾਟਾਂ ਵਾਲੇ ਬੰਨੇ ਨੂੰ ਡੇਰਾ ਵਾ, ਜਿੱਥੇ ਟਰੈਕਟਰ ਬਣਦੇ ਆ, ਉੱਥੇ ਕੋਠੀ ਉਹਦੀ।
ਹੂੰ। ਅੱਛਾ।
ਤੇ ਉੱਥੇ ਪੈਲੀ ਇਹਨਾਂ ਦੀ।
ਠੀਕ ਹੈ।
ਇਹ ਇਕੱਠੇ ਰਹਿੰਦੇ ਆ। ਇਹ ਨਹੀਂ ਪਤਾ ਸਰਪੰਚ ਨੂੰ ਆਇਆ ਵਾ ਕਿ ਜਾਂ ਇਹਨਾਂ ਨੂੰ ਆਇਆ ਉਹ।
ਹੂੰ।
ਤੇ ਇਹ ਮਤਲਬ ਉਹਦਾ ਅ, ਉਹਨੇ ਦੱਸਿਆ ਵੀ ਗੋਲੀਆਂ ਮਾਰੀਆਂ। ਉਹਨੇ ਆਖਿਆ ਇਹਨੂੰ ਆ, ਤੇ ਇਹ ਗਿਆ ਵਾ ਤੇ ਉਹਨੇ ਅ, ਜਿਹੜਾ ਡਿੱਗਾ ਵਾ, ਉਹਨੇ ਫੋਨ ਕੀਤਾ, ਮੇਰੇ ਗੋਲੀਆਂ ਮਾਰਤੀਆਂ ਆ ਮੇਰੇ, ਅ, ਭੱਜ ਗਿਆ ਜੋਬਨ। ਤੇ ਜੋਬਨ ਗਿਆ, ਫੇਰ ਪਤਾ ਲੱਗਾ ਸਾਨੂੰ ਜੋਬਨ ਨੇ ਇੱਥੇ ਆਵਾਜ਼ ਦਿੱਤੀ।
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ ਜੀ?
ਲਾਗੂ।
ਨਾਗੋਕੇ ਮਨਦੀਪ ਕੌਰ।
ਮਨਦੀਪ ਕੌਰ। ਅੱਛਾ, ਜਿਹੜਾ ਰਾਤ ਵਾਰਦਾਤ ਹੋਈ ਆ ਤੁਹਾਡੇ ਪਿੰਡ, ਕੀ ਮਾਮਲਾ ਕੀ ਸੀ ਪੂਰਾ?
ਇਹਨਾਂ ਮੁੰਡੇ ਸੁੱਤੇ ਨੂੰ ਫੋਨ ਕੀਤਾ ਵਾ, ਖਡੂਰ ਸਾਹਿਬ ਤੋਂ ਗੁਰਦੁਆਰਿਓਂ ਮੁੰਡਾ ਆਇਆ ਵਾ।
ਹੂੰ।
ਇਹ ਇਕੱਠੇ ਖਾਂਦੇ ਪੀਂਦੇ ਪਹਿਲੋਂ ਰਹੇ ਆ।
ਕਿਹਦੇ ਨਾਲ?
ਸੰਦੀਪ ਸਿੰਘ ਸਰਪੰਚ ਦੇ ਨਾਲ ਕੋਈ ਲੜਾਈ ਨਹੀਂ, ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ।
ਇਹਨਾਂ ਕੀ ਇਹਨਾਂ ਦੇ ਮਨ 'ਚ ਵਿਚਾਰ ਸੀ, ਕੀ ਇਹਨਾਂ ਬਹਾਨਾ ਲਾਇਆ, ਇਹਨਾਂ ਬਹਾਨਾ ਬਣਾ ਕੇ ਉਹਨੂੰ ਮੁੰਡੇ ਨੂੰ ਸੱਦਿਆ ਵਾ ਤੇ ਜ- ਇਹਨਾਂ ਉਹ ਗੋਲੀਆਂ ਮਾਰਤੀਆਂ ਉੱਥੇ।
ਹਾਂ। ਕਿਹਨੇ ਮਾਰੀਆਂ ਗੋਲੀਆਂ?
ਸੰਦੀਪ ਸਿੰਘ ਸਰਪੰਚ।
ਤੇ ਪਰ ਪਤਾ ਲੱਗਾ ਕਿ ਰਾਤ ਕਿਸੇ ਦੇ ਕਾਲ ਆਉਂਦੀ ਆ, ਉਹ ਕਿਹਦੇ ਕਿਹਦੇ ਫੋਨ ਤੇ ਆਉਂਦੀ ਕਾਲ?
ਜਾਂਦੇ ਨੀ।
ਬਲਜਿੰਦਰ ਸਿੰਘ ਫੌਜੀ।
ਇਹਨਾਂ।
ਉਹ ਕੌਣ ਨੇ ਤੁਹਾਡੇ?
ਮੇਰੇ ਹਸਬੈਂਡ।
ਤੁਹਾਡੇ ਹਸਬੰਡ?
ਹਾਂਜੀ।
ਅੱਛਾ, ਜਿਹੜੇ ਮੁੰਡੇ ਦੇ ਗੋਲੀਆਂ ਵੱਜਦੀਆਂ, ਉਹਨਾਂ ਦੇ ਵੱਲੋਂ ਫੋਨ ਕੀਤਾ ਗਿਆ ਕਿ ਮੇਰੇ ਗੋਲੀਆਂ ਜਿਹੜੀਆਂ ਸਰਪੰਚ ਦੇ ਵੱਲੋਂ ਮਾਰ ਦਿੱਤੀਆਂ ਗਈਆਂ?
ਹੂੰ।
ਕੋਮਰਦੀਪ ਨੇ ਫੋਨ ਕੀਤਾ ਵੀ ਮੇਰੇ ਸਰਪੰਚ ਨੇ ਗੋਲੀਆਂ ਮਾਰਤੀਆਂ। ਉਹਨੇ ਡਿੱਗੇ ਡਿੱਗਣੇ ਕੋਮਰਦੀਪ ਸਿੰਘ।
ਜਿਹੜੇ ਮੁੰਡੇ ਤੇ ਗੋਲੀ ਵੱਜੀ, ਉਹਦਾ ਨਾਂ ਕੀ ਆ?
ਕੋਮਲਦੀਪ।
ਕੋਮਲਦੀਪ। ਅੱਛਾ, ਉਹਨੇ ਕਾਲ ਕਰਕੇ ਦੱਸਿਆ ਕਿ ਜਿਹੜੀ ਸਰਪੰਚ ਨੇ ਮੇਰੇ ਗੋਲੀਆਂ ਮਾਰਤੀਆਂ।
ਹਾਂਜੀ, ਗੋਲੀਆਂ ਮਾਰਤੀਆਂ ਜੇ ਮੇਰੇ ਤੇ, ਆਜੋ ਛੇਤੀ ਆਜੋ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਇਨਸਾਫ ਦੀ,
ਜੇ ਹੋ ਸਕਦਾ ਹੋ ਸਕਦਾ ਕਿ ਉਹ ਰਾਜੀਨਾਮੇ ਨੂੰ ਜਿਵੇਂ ਕਹਿਣ ਵੀ ਰਾਜੀਨਾਮਾ ਕਰ ਲਈਏ, ਤੇ ਰਾਜੀਨਾਮੇ ਦੀ ਕੋਈ ਇਨਸਾਫ ਹੈਗਾ ਗੋਲੀਆਂ ਮਾਰ ਕੇ?
ਹੱਕ ਸੱਚ ਦੀ। ਇਹ ਤਾਂ ਸਾਡੇ ਮੁੰਡੇ ਤੇ ਹੀ ਆ, ਜਦੋਂ
ਹੂੰ।
ਅਸੀਂ ਨਹੀਂ ਕੁਛ ਕਰ ਸਕਦੇ।
ਜ਼ਿੰਦਗੀ ਮੌਤ ਦੀ ਲੜਾਈ ਲੜਨ ਡਿਆ।
ਹੂੰ।
ਅਸੀਂ ਉਹ ਤੋਂ ਬਗ- ਬਗੈਰ ਨਹੀਂ ਕਹਿ ਸਕਦੇ, ਉਹਦੇ ਮੁੰਡੇ ਦਾ ਪਿਓ ਸਿਰ ਤੇ ਹੈ ਨਹੀਂ।
ਹੂੰ।
ਇਹ ਦੋਵੇਂ ਭੈਣਾਂ, ਮਾਸੀ ਤੇ ਉਹਦੀ ਮਾਂ ਇਕੱਠੀਆਂ ਰਹਿੰਦੀਆਂ। ਇੱਕ ਜਾਣੀ ਨੂੰ ਅਟੈਕ ਹੋਇਆ, ਦੂਜੀ ਹਾਰਟ ਅਟੈਕ ਦੀ ਮਰੀਜ਼ ਆ।
ਹੂੰ। ਹੂੰ।
ਤੇ ਰਾਤ ਦਾ ਨਾ ਇਹਨਾਂ ਕੁਛ ਖਾਧਾ, ਨਾ ਇਹਨਾਂ ਪੀਤਾ, ਭੁੱਖੀਆਂ ਤੇ ਆਈਆਂ ਈ।
ਪਾ ਲਓ ਪਾ ਲਓ, ਮੈਂ ਕਿਹਾ ਜੀ ਪਾ ਲਓ ਪਾ ਲਓ ਪਾ ਲਓ।
ਆ ਸਰ, ਇਹ ਜਿਹੜਾ ਮਾਮਲਾ ਨਾਗੋਕਿਆਂ ਦਾ, ਜਿਹੜੀ ਰਾਤ ਗੋਲੀ ਚੱਲੀ ਹੈ ਸਰ, ਉਹਦੇ ਸਬਾ- ਸੰਬੰਧ ਵਿੱਚ ਤੁਹਾਡੇ ਕੋਲ ਤੁਹਾਡਾ ਵਰਜਨ ਲੈਣਾ ਸੀ ਸਰ।
ਵਰਜਨ ਹੋਈ ਆ, ਯਾਰ ਦੋਸਤੀ ਆਪਸ ਵਿੱਚ ਬਹਿ ਕੇ ਪੈਗ ਪਿਆਲਾ ਪੀ ਰਹੇ ਸੀ ਉੱਥੇ, ਇਹਨਾਂ ਦੀ ਆਪਸ ਵਿੱਚ ਕਿਸੇ ਕਿਲੋ ਤੂੰ ਮੈਂ ਹੋ ਗਈ।
ਮਾਮਲਾ। ਹਾਂਜੀ ਸਰ। ਹਾਂਜੀ ਸਰ।
ਉੱਥੇ ਇੱਕ ਦੂਜੇ ਨੇ ਗੋਲੀ ਚਲਾਤੀ। ਇੱਕ ਦੀ ਬਾਂਹ 'ਚ ਲੱਗੀ ਆ ਸੰਦੀਪ ਸਿੰਘ ਦੀ, ਤੇ ਜਿਹੜਾ ਦੂਸਰਾ ਵਾ ਕੰਵਰਦੀਪ ਸਿੰਘ, ਉਹਦੀ ਲੱਤ 'ਚ ਲੱਗੀਆਂ ਦੋ ਗੋਲੀਆਂ।
ਹਾਂਜੀ ਸਰ। ਹਾਂਜੀ ਸਰ। ਸਰ, ਚਲਾਈ ਕਿਹਦੇ ਵੱਲੋਂ ਗਈ ਗੋਲੀ ਸਰ?
ਸੰਦੀਪ ਸਿੰਘ ਵੱਲੋਂ ਵੀ ਚਲਾਈ ਗਈ ਹੈ ਤੇ ਕੰਵਰਦੀਪ ਸਿੰਘ ਵੱਲੋਂ ਵੀ ਚਲਾਈ ਗਈ ਹੈ।
ਹਾਂਜੀ। ਅੱਛਾ, ਜਿਹਦੇ ਮੁੰਡੇ ਦੇ ਗੋਲੀਆਂ ਵੱਜੀਆਂ, ਪੰਜ ਗੋਲੀਆਂ ਵੱਜੀਆਂ ਸਰ, ਉਹਨਾਂ ਦੇ ਵੱਲੋਂ ਵੀ ਗੋਲੀ ਚਲਾਈ ਗਈ ਸਰ?
ਉਹਦੇ ਵੱਲੋਂ ਵੀ ਚਲਾਈ ਗਈ ਆ। ਸੰਦੀਪ ਸਿੰਘ ਜਿਹੜਾ ਸਰਪੰਚ ਆ, ਉਹ ਵੀ ਜ਼ਖਮੀ ਆ।
ਅੱਛਾ ਸਰ।
ਹਾਂਜੀ।
ਠੀਕ ਹੈ ਸਰ। ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਦੋਂ, ਚਲੋ ਕੋਈ ਨਹੀਂ ਸਰ, ਮਿਹਰਬਾਨੀ ਸਰ।
ਹਾਂ। ਦੱਸੋ ਦੱਸੋ, ਕੋਈ ਗੱਲ ਨਹੀਂ, ਦੱਸੋ ਕੋਈ ਗੱਲ
ਉਹਨਾਂ ਦੇ ਮਤਲਬ ਇਹਨਾਂ ਦੇ ਕੋਲ ਕੋਈ ਵੀ ਜਿਹੜਾ ਵਾ ਕੋਈ ਲਾਇਸੈਂ- ਅਹ ਹਥਿਆਰ ਨਹੀਂ ਸੀ ਹੈਗਾ, ਇੱਥੋਂ ਖਾਲੀ ਜਿਹੜੇ ਘਰੋਂ ਗਿਆ ਸੀ।
ਵੇਖੋ, ਉਹ ਉਹ ਅਸੀਂ ਉਹ ਦੇਖੋ, ਅਸੀਂ ਤਫਤੀਸ਼ ਕਰ ਰਹੇ ਹਾਂ।
ਹਾਂਜੀ ਸਰ।
ਜੋ ਜੋ ਤਫਤੀਸ਼ ਦੇ ਦੌਰਾਨ ਸੱਚਾਈ ਸਾਹਮਣੇ ਆਏਗੀ, ਠੀਕ ਹੈ, ਉਹ ਤਫਤੀਸ਼ ਦਾ ਪਾਰਟ ਬਣੇਗੀ।
ਹਾਂਜੀ ਸਰ। ਹਾਂਜੀ। ਹਾਂਜੀ ਸਰ।
ਹਾਂ, ਫਿਲਹਾਲ ਤੇ ਜੋ ਹੈਗਾ ਅਜੇ ਸਾਹਮਣੇ, ਅਜੇ ਤੇ ਸਟੇਟਮੈਂਟ ਇਹਨਾਂ ਦੀਆਂ ਲਿਖ ਰਹੇ ਹਾਂ, ਐਫ ਆਈ ਆਰ ਦਰਜ ਕਰਾਂਗੇ।
ਹਾਂਜੀ ਸਰ। ਠੀਕ ਸਰ, ਧੰਨਵਾਦ ਸਰ।
ਓਕੇ।